ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਕੱਪੜੇ ਧੋ ਲਏ ਸੀਗੇ ਜੀ ਮੈਂ, ਇਹਨਾਂ ਨੂੰ ਪਾਣੀ ਤੋਂ ਕੱਢ ਕੇ ਆਪਾਂ ਮਸ਼ੀਨ 'ਚ ਸੁਕਾ ਕੇ ਸੁੱਕਣੇ ਪਾ ਦਾਂਗੇ। ਇਹ ਦੁਪਹਿਰ ਤੋਂ ਬਾਅਦ ਦਾ ਹੀ ਟਾਈਮ ਹੈ ਜੀ ਤੇ ਅੱਜ ਦੀ ਇਹ ਵੀਡੀਓ ਹੈ। ਇਹ ਡੇਲੀ ਵੀਡੀਓ ਬਣਾ ਕੇ ਡੇਲੀ ਆਪਾਂ ਪਬਲਿਸ਼ ਕਰਦੇ ਹਾਂ ਜੀ। ਕਈ ਵਾਰੀ ਬਣ ਜਾਂਦੀ ਐਕਸਟਰਾ, ਪਰ ਹੁਣ ਗਰਮੀ ਕਰਕੇ ਐਕਸਟਰਾ ਕੋਈ ਵੀਡੀਓ ਨਹੀਂ ਬਣਦੀ। ਡੇਲੀ ਉਹੀ ਬਣਾ ਕੇ ਉਹੀ ਪਬਲਿਸ਼ ਕਰ ਦਿੰਦੇ ਆਪਾਂ। ਤੇ ਅੱਜ ਆਪਾਂ ਭੈਣ ਭਰਾਵਾਂ ਦੇ ਨਾਮ ਬੋਲਾਂਗੇ ਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਭੈਣ ਆਪਣੇ ਨਾਮ ਲਿਖਿਓ ਜੀ ਤੇ ਸ਼ਹਿਰ ਦਾ ਨਾਮ, ਪਰ ਦੋ ਤਿੰਨ ਕੁ ਭੈਣਾਂ ਨੇ ਸ਼ਹਿਰ ਦਾ ਨਾਮ ਲਿਖਿਆ ਜੀ, ਬਾਕੀ ਸਾਰੀਆਂ ਭੈਣਾਂ ਦੇ ਨਾਮ ਹੈਗੇ ਨੇ ਜੀ। ਆਈਡੀਆਂ ਜ਼ਿਆਦਾਤਰ ਆਈਡੀਆਂ ਨਾਮ ਤੋਂ ਹੀ ਬਣੀਆਂ ਹੋਈਆਂ ਨੇ ਜੀ ਸਾਰੀਆਂ ਭੈਣਾਂ ਦੀਆਂ। ਵਿੱਚ ਦੋ ਚਾਰ ਕੁ ਨੇ ਬਸ ਜਿਨ੍ਹਾਂ ਦੀ ਨਾਮ ਤੋਂ ਆਈਡੀ ਨਹੀਂ ਹੈਗੀ। ਆਪਾਂ ਸਾਰਿਆਂ ਦੇ ਨਾਮ ਬੋਲਾਂਗੇ ਜੀ। ਜੇ ਕਿਸੇ ਭੈਣ ਦਾ ਨਾਮ ਰਹਿ ਜੇ ਜੀ, ਪਹਿਲਾਂ ਹੀ ਆਪਾਂ ਸੌਰੀ ਕਹਿ ਦਿੰਦੇ ਹਾਂ ਜੀ। ਇਹ ਮੈਂ ਨਾਮ ਸਾਰੇ ਲਏ ਨੇ ਜੀ ਕੱਲ੍ਹ ਵਾਲੀ ਵੀਡੀਓ ਤੋਂ, ਜਿਹੜੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆਏ ਸੀ, ਇਹ ਉਹ ਨਾਮ ਬੋਲਾਂਗੇ ਆਪਾਂ, ਪੁਰਾਣੀਆਂ ਵੀਡੀਓ ਤੋਂ ਨਹੀਂ ਲਏ ਹੈਗੇ ਜੀ। ਤੇ ਜਿਹਦਾ ਕਿਸੇ ਦਾ ਨਾਮ ਰਹਿ ਗਿਆ ਜੀ, ਉਹ ਅੱਜ ਕਮੈਂਟ ਕਰ ਦਿਓ, ਕੱਲ੍ਹ ਨੂੰ ਵੀਡੀਓ 'ਚ ਬੋਲ ਦਾਂਗੇ ਆਪਾਂ। ਇਹ ਕੱਪੜੇ ਆਪਾਂ ਸੁੱਕਣੇ ਪਾ ਦਾਂਗੇ ਜੀ, ਇਹ ਤੋਂ ਬਾਅਦ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ। ਕੱਟੀ ਪਈ ਹੈ ਜੀ ਆਪਣੀ, ਸਾਰਾ ਸਮਾਨ ਬਸ ਬਣਾਉਣੀ ਹੈ ਤੇ ਦੁੱਧ ਨੂੰ ਉਬਾਲੀ ਦੇ ਲਾਂਗੇ। ਤੇ ਹੁਣ ਬੋਲਦੇ ਹਾਂ ਜੀ ਆਪਾਂ ਉਹਨਾਂ ਭੈਣਾਂ ਦੇ ਨਾਮ ਜਿਹੜੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਤੇ ਇੰਨਾ ਪਿਆਰ ਦੇ ਰਹੀਆਂ ਨੇ ਜੀ। ਜ਼ਿਆਦਾਤਰ ਭੈਣਾਂ ਵਲੋਗਿੰਗ ਕਰਦੀਆਂ ਨੇ ਜੀ, ਸਾਰੀਆਂ ਭੈਣਾਂ ਦੇ ਚੈਨਲ ਨੇ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਨਾਮ। ਇੱਕ ਭੈਣ ਹੈਗੀ ਨੇ ਜੀ ਕਿਚਨ ਕੁਈਨ ਆਈਡੀ ਤੋਂ, ਨਾਮ ਚੈਨਲ ਉਹਨਾਂ ਦਾ ਕਿਚਨ ਕੁਈਨ, ਇਹ ਵੀ ਵਲੋਗਿੰਗ ਕਰਦੇ ਨੇ। ਇਹ ਵੀ ਭੈਣ ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਭੈਣੇ। ਪਵਨ ਸੱਗੂ ਦੀ ਆਈਡੀ ਤੋਂ ਇਹ ਭੈਣ ਵੀ ਵਲੋਗਿੰਗ ਕਰਦੇ ਨੇ ਜੀ। ਗੁਰਫਤਿਹ ਵੀਰ ਵਲੋਗਸ ਤੋਂ ਇਹ ਭੈਣ ਦਾ ਵੀ ਚੈਨਲ ਹੈ ਜੀ। ਇਹ ਸਾਰੀਆਂ ਭੈਣਾਂ ਆਪਾਂ ਨੂੰ ਡੇਲੀ ਕਮੈਂਟ ਕਰਦੀਆਂ ਨੇ ਜੀ। ਰਣਜੀਤ ਚੌਹਲ ਦੀ ਆਈਡੀ ਤੋਂ ਇਹ ਭੈਣ ਵੀ ਵਲੋਗਿੰਗ ਕਰਦੇ ਨੇ ਜੀ। ਤੇ ਹਰਸ਼ ਸੋਨੀਆ, ਇਹ ਵੀ ਵਲੋਗਿੰਗ ਕਰਦੇ ਨੇ ਜੀ।
ਇੱਕ ਹੈਗਾ ਜੀ ਦਵਿੰਦਰ ਕੌਰ ਆਈਡੀ ਤੋਂ। ਇਹ ਆਂਟੀ ਜੀ ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ ਜੀ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇਹ ਵੀ ਬਲੌਗਿੰਗ ਕਰਦੇ ਨੇ ਜੀ। ਪਰਮਜੀਤ ਕੌਰ ਦੀ ਆਈਡੀ ਤੋਂ, ਪਿੰਡ ਕਾਲੇ ਕੇ, ਮਨਜੀਤ ਕੰਗ, ਇਹ ਸਾਰੀਆਂ ਭੈਣਾਂ ਦੇ ਚੈਨਲ ਨੇ ਜੀ। ਰਾਜਵਿੰਦਰ ਰਾਏ, ਇਹ ਭੈਣ ਦਾ ਵੀ ਚੈਨਲ ਹੈ ਜੀ। ਸਰਬਜੀਤ ਵਲੌਗਸ, ਇਹ ਭੈਣ ਚੰਡੀਗੜ੍ਹ ਤੋਂ ਨੇ ਜੀ। ਜਸਪ੍ਰੀਤ ਪੰਜਾਬੀ ਬੁਟੀਕ, ਇਹ ਭੈਣ ਦਾ ਸਟਿਚਿੰਗ ਦਾ ਚੈਨਲ ਹੈ ਜੀ। ਸਰਬਜੀਤ ਕੌਰ ਢਿੱਲੋਂ, ਸਰਾਂ ਫੈਮਿਲੀ ਵਲੌਗਸ, ਕਿਰਨਪਾਲ ਕੌਰ ਦੀ ਆਈਡੀ ਤੋਂ, ਇਹ ਭੈਣ ਵੀ ਵਲੌਗਿੰਗ ਕਰਦੇ ਨੇ। ਪਰਮਜੀਤ ਕੌਰ ਵਲੌਗਸ, ਇਹ ਭੈਣ ਵੀ ਡੇਲੀ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਸਾਰੀਆਂ ਭੈਣਾਂ ਕਮੈਂਟ ਕਰਦੀਆਂ ਨੇ ਡੇਲੀ, ਆਪਾਂ ਨੂੰ ਬਹੁਤ ਪਿਆਰ ਦੇ ਰਹੇ ਹੋ ਜੀ ਸਾਰੇ। ਅਗਲੇ ਹੈਗੇ ਜੀ ਵੈਜ ਕੁਕਿੰਗ ਚੈਨਲ ਤੋਂ, ਇਹ ਭੈਣ ਵੀ ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਕ ਭੈਣ ਹੈਗੇ ਨੇ ਜੀ ਮਨਪ੍ਰੀਤ ਬਰਾੜ ਵਲੌਗਸ, ਇਹ ਭੈਣ ਹੈਗੇ ਨੇ ਜੀ ਬਠਿੰਡਾ ਤੋਂ, ਇਹਨਾਂ ਨੇ ਆਪਣੇ ਸ਼ਹਿਰ ਦਾ ਨਾਮ ਲਿਖਿਆ ਜੀ। ਤੇ ਇੱਕ ਭੈਣ ਹੈਗੀ ਨੇ ਜੀ ਦੀਪ ਅਮੂ ਵਲੌਗਸ, ਇਹਨਾਂ ਦੇ ਚੈਨਲ ਦਾ ਨਾਮ ਹੈ ਤੇ ਇਹਨਾਂ ਦਾ ਨਾਮ ਹੈ ਜੀ ਕਿਰਨਦੀਪ ਕੌਰ। ਇਹ ਭੈਣ ਹੈਗੇ ਨੇ ਜੀ ਰਾਜਪੁਰੇ ਤੋਂ। ਸਿਮਰਨਜੀਤ ਵਲੌਗਸ, ਇਹ ਭੈਣ ਵੀ ਵਲੌਗਿੰਗ ਕਰਦੇ ਨੇ ਜੀ। ਤੇ ਨੰਦ ਗੋਪਾਲ ਕਣਕਵਾਲ, ਇਹ ਕੱਲ੍ਹ ਪਹਿਲਾ ਕਮੈਂਟ ਆਇਆ ਸੀਗਾ ਜੀ ਫਸਟ, ਪਰ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਸਾਰੇ ਕਮੈਂਟ ਲਏ ਨੇ, ਤਾਂ ਕਰਕੇ ਇਹ ਵੀ ਬੋਲਿਆ ਜੀ। ਤੇ ਇੱਕ ਭੈਣ ਹੈਗੇ ਨੇ ਜੀ ਬਲਵਿੰਦਰ ਕੌਰ, ਇਹ ਭੈਣ ਆਪਾਂ ਨੂੰ ਡੇਲੀ ਫਸਟ ਜਾਂ ਸੈਕਿੰਡ ਕਮੈਂਟ ਹੁੰਦਾ ਜੀ ਇਹਨਾਂ ਦਾ। ਬਹੁਤ ਬਹੁਤ ਧੰਨਵਾਦ ਹੈ ਭੈਣੇ, ਡੇਲੀ ਤੁਸੀਂ ਵੀਡੀਓ ਵਾਚ ਕਰਦੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਕ ਭੈਣ ਹੈਗੀ ਨੇ ਜੀ ਸਹਿਜ ਸੰਧੂ ਦੀ ਆਈਡੀ ਤੋਂ, ਸਹਿਜ ਸੰਧੂ ਦੀ ਆਈਡੀ ਤੋਂ ਜੀ। ਤੇ ਇੱਕ ਹੈਗੇ ਨੇ ਜੀ ਕੁਲਦੀਪ ਕੌਰ ਦੀ ਆਈਡੀ ਤੋਂ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇੱਕ ਵਾਰੀ ਫੇਰ ਤੋਂ। ਜੇ ਕਿਸੇ ਭੈਣ ਦਾ ਨਾਮ ਰਹਿ ਗਿਆ ਹੋਵੇ ਜੀ, ਨਾ ਬੋਲਿਆ ਗਿਆ ਹੋਵੇ, ਤਾਂ ਉਹਦੇ ਲਈ ਸੌਰੀ ਜੀ। ਤੁਸੀਂ ਅੱਜ ਕਮੈਂਟ ਕਰ ਦਿਓ ਜੀ, ਤਾਂ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਜ਼ਰੂਰ ਬੋਲਾਂਗੇ। ਇਹ ਆਪਾਂ ਕੱਲੀ ਕੱਲ੍ਹ ਦੀ ਵੀਡੀਓ ਦੇ ਨਾਮ ਲਏ ਨੇ ਜੀ, ਜਿਹੜੇ ਕੱਲ੍ਹ ਵਾਲੀ ਵੀਡੀਓ ਤੇ ਆਪਾਂ ਨੂੰ ਕਮੈਂਟ ਆਏ ਸੀ, ਉਹ ਨਾਮ ਲਏ ਨੇਗੇ ਸਾਰੇ। ਫਿਰ ਵੀ ਜੇ ਕਿਸੇ ਭੈਣ ਦਾ ਨਾਮ ਰਹਿ ਗਿਆ ਹੋਵੇ ਤਾਂ ਇੱਕ ਵਾਰੀ ਫਿਰ ਤੋਂ ਸੌਰੀ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹਿਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਹੁਣ ਸਬਸਕ੍ਰਾਈਬਰ ਆਪਣੇ ਥੋੜ੍ਹੇ ਜਿਹੇ ਘੱਟ ਵੱਧ ਰਹੇ ਨੇ ਜੀ, ਪਹਿਲਾਂ ਹਜੇ ਵੱਧਦੇ ਸੀ, ਹੁਣ ਘੱਟ ਵੱਧ ਰਹੇ ਨੇ।
ਇੱਥੇ ਬਣਾ ਰਹੀ ਸੀ ਜੀ ਭਿੰਡੀਆਂ ਮੈਂ ਤੇ ਨਾਲ ਨਾਲ ਗੁੰਨ ਰਹੀ ਸੀ ਆਟਾ। ਉਧਰ ਰੱਖਿਆ ਹੋਇਆ ਸੀ ਦੁੱਧ ਆਪਣਾ ਉਬਾਲੀ ਆਉਣ ਲਈ। ਪਹਿਲਾਂ ਤੇਲ ਪਾ ਕੇ ਭਿੰਡੀਆਂ ਪਾ ਲਈਆਂ ਨੇ ਜੀ। ਇਹੀ ਤਰੀਕੇ ਨਾਲ ਬਣਾਉਣੀ ਹੁੰਦੀ ਹਾਂ ਜੀ ਮੈਂ। ਤੇ ਇੱਕ ਭੈਣ ਜੁੜੇ ਹੋਏ ਨੇ ਜੀ ਆਪਣੇ ਨਾਲ, ਸਹਿਜ ਬਲੌਗ ਵਾਲੇ। ਉਹ ਭੈਣ ਦਾ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਨਹੀਂ ਆਇਆ ਜੀ, ਪਰ ਅੱਗੇ ਡੇਲੀ ਕਮੈਂਟ ਕਰਦੇ ਨੇ ਆਪਾਂ ਨੂੰ। ਤੇ ਉਹਨਾਂ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਕਿਸੇ ਕਾਰਨ ਕਰਕੇ ਕੱਲ੍ਹ ਨਹੀਂ ਆਇਆ ਹੋਣਾ ਜੀ, ਵੀਡੀਓ ਤੇ ਆਇਆ ਗਿਆ ਹੋਣਾ। ਪਹਿਲਾਂ ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ ਜੀ ਉਹ। ਉਹ ਵੀ ਬਲੌਗਿੰਗ ਕਰਦੇ ਨੇ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਇੱਕ ਦੋ ਮੇਰੇ ਨਾਮ ਯਾਦ ਆ ਰਹੇ ਨੇ, ਮੈਂ ਉਹ ਵੀ ਲੈ ਰਹੀ ਹਾਂ ਜੀ। ਪਰ ਫਿਰ ਵੀ ਜੇ ਕਿਸੇ ਦਾ ਰਹਿ ਜੇ ਤਾਂ ਕਮੈਂਟ ਕਰ ਦਿਓ ਜੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਬੋਲਾਂਗੇ। ਇੱਕ ਭੈਣ ਨੇ ਜੀ ਮਨਪ੍ਰੀਤ ਕੌਰ ਦੀ ਆਈਡੀ ਤੋਂ, ਉਹਨਾਂ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਭੈਣੇ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਥੇ ਭਿੰਡੀਆਂ ਆਪਣੀਆਂ ਫਰਾਈ ਹੋ ਗਈਆਂ ਜੀ ਤੇ ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਪਿਆਜ਼। ਭਿੰਡੀਆਂ ਪਹਿਲਾਂ ਹੀ ਫਰਾਈ ਕਰਦੇ ਹੁੰਦੇ ਹਾਂ, ਪਿਆਜ਼ ਬਾਅਦ ਚ ਪਾਉਂਦੇ ਹਾਂ। ਭਿੰਡੀਆਂ ਪਾਉਣ ਦੇ ਨਾਲ ਹੀ ਆਪਾਂ ਇੱਕ ਚਮਚਾ ਸਿਰਕੇ ਦਾ ਪਾ ਦਿੰਦੇ ਹੁੰਦੇ ਹਾਂ ਜੀ। ਉਹਦੇ ਨਾਲ ਬਹੁਤ ਵਧੀਆ ਬਣਦੀਆਂ ਨੇ ਤੇ ਟੇਸਟ ਵੀ ਵਧੀਆ ਆਉਂਦਾ ਤੇ ਬਿਲਕੁਲ ਕੱਲੀ ਕੱਲੀ ਭਿੰਡੀ ਬਣਦੀ ਹੈ ਜੀ, ਚਿਪਕੀਆਂ ਜਿਹੀਆਂ ਨਹੀਂ ਬਣਦੀਆਂ ਹੈਗੀਆਂ। ਤੇ ਕਲਰ ਵੀ ਚੇਂਜ ਨਹੀਂ ਹੁੰਦਾ ਜੀ, ਹਰੀਆਂ ਰਹਿੰਦੀਆਂ ਨੇ ਭਿੰਡੀਆਂ। ਇੱਥੇ ਆਟਾ ਗੁੰਨ ਕੇ ਆਪਾਂ ਰੱਖ ਲਿਆ ਜੀ ਸਾਈਡ ਤੇ। ਤੇ ਹੁਣ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ। ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾਵਾਂਗੇ ਜੀ। ਘਰ ਦੀਆਂ ਭਿੰਡੀਆਂ ਨੇ ਜੀ ਇਹ, ਮੁੱਲ ਦੀਆਂ ਨਹੀਂ ਹੈਗੀਆਂ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਜਿੰਨੀਆਂ ਕੁ ਹੁੰਦੀਆਂ ਨੇ, ਓਨੀ ਕੁ ਆਪਾਂ ਸਬਜ਼ੀ ਬਣਾ ਲੈਂਦੇ ਹਾਂ ਪਿਆਜ਼ ਪਾ ਕੇ। ਪਰ ਆਪਣੇ ਨਹੀਂ ਲੱਗੀਆਂ ਹੋਈਆਂ ਜੀ ਇਹ। ਇਹ ਆ ਜਾਂਦੀਆਂ ਨੇ ਜੀ ਮੇਰੇ ਪੇਕੇ ਪਿੰਡ ਤੋਂ। ਪੇਕੇ ਪਿੰਡ ਨਾਲ ਹੀ ਹੈ ਜੀ ਆਪਣਾ ਨੇੜੇ। ਉੱਥੋਂ ਆ ਜਾਂਦੀਆਂ ਨੇ। ਵੀਰ ਡਿਊਟੀ ਤੇ ਜਾਂਦਾ ਹੁੰਦਾ ਇੱਥੋਂ ਆਪਣੇ ਪਿੰਡ ਵਿੱਚ ਦੀ, ਤੇ ਵੀਰ ਦੇ ਜਾਂਦਾ ਤੋੜ ਕੇ। ਘਰ ਦੀ ਸਬਜ਼ੀ ਵਧੀਆ ਲੱਗਦੀ ਹੈ ਜੀ ਤੇ ਸਵਾਦ ਵੀ ਬਣਦੀ ਹੈ। ਮੁੱਲ ਦੀ ਸਬਜ਼ੀ ਉਹੋ ਜਿਹੀ ਸਵਾਦ ਨਹੀਂ ਬਣਦੀ ਹੈਗੀ।
ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਆਪਾਂ। ਮਸਾਲੇ ਤਾਂ ਪਾ ਦਿੱਤੇ ਨੇ ਇਹਦੇ ਵਿੱਚ ਤੇ ਦੁੱਧ ਨੂੰ ਉਬਾਲੀ ਆ ਗਈ ਜੀ। ਗੈਸ ਆਪਾਂ ਬੰਦ ਕਰ ਦਿੱਤਾ, ਬਾਹਰ ਨਿਕਲ ਜਾਣਾ ਸੀ ਦੁੱਧ। ਕੋਲੇ ਖੜਿਆਂ ਨੂੰ ਵੀ ਪਤਾ ਨਹੀਂ ਲੱਗਦਾ ਹੈਗਾ ਜੀ, ਬਿਲਕੁਲ ਵੀ ਆਵਾਜ਼ ਨਹੀਂ ਆਉਂਦੀ ਵੀ ਦੁੱਧ ਉੱਪਰ ਆ ਰਿਹਾ ਜੀ। ਮਾੜਾ ਜਿਹਾ ਵੀ ਧਿਆਨ ਹਟ ਜੇ ਤਾਂ ਹੀ ਪਤਾ ਲੱਗਦਾ ਵੀ ਬਾਹਰ ਨਿਕਲ ਗਿਆ। ਥੋੜ੍ਹੀ ਜਿਹੀ ਹਲਦੀ ਦੁਬਾਰੇ ਪਾ ਰਹੀ ਹਾਂ ਜੀ ਮੈਂ, ਘੱਟ ਲੱਗ ਰਹੀ ਸੀ। ਜਾਲੀ ਨਾਲ ਢੱਕ ਦਾਂਗੇ ਦੁੱਧ ਨੂੰ ਆਪਾਂ। ਥੋੜ੍ਹਾ ਟਾਈਮ ਜਾਲੀ ਨਾਲ ਢੱਕਤਾ ਸੀ, ਫਿਰ ਸਬਜ਼ੀ ਵਾਲਾ ਗੈਸ ਜਦੋਂ ਆਪਾਂ ਬੰਦ ਕਰਾਂਗੇ, ਫਿਰ ਇੱਧਰ ਜਾਲੀ ਦੇ ਦਾਂਗੇ। ਪਲੇਟ ਨਾਲ ਨਹੀਂ ਢੱਕਦੀ ਹੁੰਦੀ ਜੀ ਭਿੰਡੀਆਂ ਮੈਂ, ਫਿਰ ਪਾਣੀ ਜਿਹਾ ਹੋ ਜਾਂਦਾ ਵਿੱਚ। ਜਦੋਂ ਠੰਡੀਆਂ ਹੋ ਗਈਆਂ, ਫਿਰ ਪਲੇਟ ਨਾਲ ਢੱਕ ਦਾਂਗੇ। ਬਸ 2 ਮਿੰਟ ਸੇਕ ਲਵਾ ਕੇ ਇਹ ਵੀ ਗੈਸ ਬੰਦ ਕਰ ਦਾਂਗੇ ਜੀ ਆਪਾਂ। ਇੱਕ ਵਾਰੀ ਫਿਰ ਤੋਂ ਜੀ ਸਾਰੇ ਭੈਣ ਭਰਾਵਾਂ ਦਾ ਚੈਨਲ 'ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੇ ਕਮੈਂਟ ਨਹੀਂ ਵੀ ਕਰਦੇ ਜੀ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।